50,000 ਰੁਪਇਆ ਤੁਸੀਂ ਚਾਰਜ ਕਰੋਗੇ ਸਿਰਫ ਇੱਕ ਗਾਣਾ ਲਿਖ ਕੇ ਦੇਣ ਦਾ। 30,000 ਰੁਪਇਆ ਸਿਰਫ ਇੱਕ ਦਿਨ ਦਾ, 10 ਤੋਂ 15,000 ਰੁਪਇਆ ਉਹ ਵੀ ਸਿਰਫ ਇੱਕ ਦਿਨ ਦਾ, 5,000 ਤੋਂ ਲੈ ਕੇ 20,000, 25,000, 50,000 ਰੁਪਇਆ ਸਿਰਫ ਇੱਕ ਦਿਨ ਦਾ, ਇੱਕ ਦਿਨ ਦਾ ਤੁਹਾਨੂੰ ਮਿਲੇਗਾ। ਬਾਕੀ 10 ਲੱਖ ਜਾਂ 20 ਲੱਖ ਰੁਪਈਆ ਦੇਵਾਂਗੇ ਅਸੀਂ ਤੈਨੂੰ। ਉਹ ਡਾਇਰੈਕਟਰ ਕਹਿੰਦਾ ਠੀਕ ਆ। ਮੰਨ ਲਓ ਕਿ ਚਲੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈ ਜਿਹੜਾ ਉਹ ਹੈਗਾ ਫਿਲਮ ਦੇ ਰਿਗਾਰਡਿੰਗ ਆ, ਵੀ ਫਿਲਮ ਲਾਈਨ ਦੇ ਵਿੱਚ ਬਹੁਤ ਸਾਰਾ ਪੈਸਾ ਵਾ। ਅਗਰ ਤੁਹਾਡੇ ਵਿੱਚ ਕਈ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੇ ਵਿੱਚ ਬਹੁਤ ਸਾਰਾ ਟੈਲੈਂਟ ਹੈਗਾ ਵਾ, ਜਿਨ੍ਹਾਂ ਨੂੰ ਮਤਲਬ ਵੀ ਲਿਖਣ ਦਾ ਬਹੁਤ ਜ਼ਿਆਦਾ ਸ਼ੌਂਕ ਆ, ਕੋਈ ਮਤਲਬ ਆਰਟੀਕਲ ਲਿਖਦੇ ਨੇ ਜਾਂ ਫਿਲਮ ਪੰਜਾਬੀ ਗੀਤ ਲਿਖਦੇ ਨੇ, ਹਿੰਦੀ ਗੀਤ ਲਿਖਦੇ ਨੇ, ਜਾਂ ਫਿਰ ਉਹ ਸਟੋਰੀਆਂ ਲਿਖਦੇ ਨੇ, ਕਹਾਣੀਆਂ ਲਿਖਦੇ ਨੇ, ਹੈ ਨਾ, ਜਿਵੇਂ ਸ਼ੋਰਟ ਫਿਲਮ ਹੋ ਗਈ, ਵੈਬ ਸੀਰੀਜ਼ ਹੋ ਗਈ। ਕਿਉਂਕਿ ਦੇਖੋ ਹਰ ਇੱਕ ਇਨਸਾਨ ਦੇ ਅੰਦਰ ਕੋਈ ਨਾ ਕੋਈ ਟੈਲੈਂਟ ਹੁੰਦਾ ਹੀ ਹੁੰਦਾ ਵਾ। ਕਿਉਂਕਿ ਜਿਹੜੀਆਂ ਫਿਲਮਾਂ ਹੁੰਦੀਆਂ ਨੇ, ਹੈ ਨਾ, ਜਿਹੜੇ ਫਿਲਮਾਂ ਲਿਖੀ ਜਾਂਦੀਆਂ ਨੇ, ਉਹ ਮਤਲਬ ਜੋ ਆਪਾਂ ਆਪਣੇ ਅੱਖੀਂ ਡਿੱਠਾ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਮੇਲਾ ਕਹਿ ਦਿੰਦੇ ਹਾਂ, ਜੋ ਆਪਾਂ ਅੱਖੀਂ ਦੀ ਦੇਖਦੇ ਹਾਂ, ਹੈ ਨਾ, ਜਾਂ ਫਿਰ ਆਪਣੇ ਆਲੇ ਦੁਆਲੇ ਜੋ ਵੀ ਘਟਨਾ ਵਾਪਰਦੀ ਆ, ਉਹ ਇੱਕ ਮਤਲਬ ਦੀ ਫਿਲਮ ਹੀ ਹੁੰਦੀ ਆ, ਹੈ ਨਾ। ਜਾਂ ਫਿਰ ਕਈ ਲੋਕ ਇਹੋ ਜਿਹੇ ਵੀ ਟੈਲੈਂਟ ਹੈਗੇ ਨੇ ਜਿਹੜੇ ਬਹੁਤ ਹੀ ਵਧੀਆ ਚੀਜ਼ ਮਤਲਬ ਵੀ ਉਹਨਾਂ ਦੇ ਦਿਮਾਗ ਦੇ ਵਿੱਚ ਸੋਚੀ ਹੁੰਦੀ ਹੈ, ਇਹ ਚੀਜ਼ ਨੂੰ ਇੱਦਾਂ ਹੋਣਾ ਚਾਹੀਦਾ ਸੀ ਜਾਂ ਇਹਨੂੰ ਐਵੇਂ ਹੋਣਾ ਚਾਹੀਦਾ ਸੀ, ਉਹ ਵੀ ਬਹੁਤ ਸੋਹਣਾ ਲਿਖਦੇ ਨੇ। ਕਈ ਇਹੋ ਜਿਹੇ ਵੀ ਹੈਗੇ ਨੇ ਜਿਹਨਾਂ ਨੂੰ ਡਾਇਰੈਕਸ਼ਨ ਦੀ ਬਹੁਤ ਜ਼ਿਆਦਾ ਮਤਲਬ ਵੀ ਨੌਲੇਜ ਹੁੰਦੀ ਆ, ਮਤਲਬ ਉਹਨਾਂ ਨੇ ਡਾਇਰੈਕਸ਼ਨ ਦਾ ਕੋਈ ਕੋਰਸ ਵਗੈਰਾ ਨਹੀਂ ਕੀਤਾ ਹੁੰਦਾ, ਪਰ ਮਤਲਬ ਵੀ ਉਹਨਾਂ ਨੂੰ ਇੰਨੀ ਕੁ ਸੈਂਸ ਜ਼ਰੂਰ ਹੁੰਦੀ ਆ ਵੀ ਨਹੀਂ ਯਾਰ ਇਹ ਚੀਜ਼ ਇੱਦਾਂ ਕੀਤੀ ਜਾਂਦੀ ਹੈ, ਜੇ ਇਹ ਫਿਲਮ ਨੂੰ ਇਸ ਤਰ੍ਹਾਂ ਬਣਾਇਆ ਜਾਂਦਾ ਤਾਂ ਬਹੁਤ ਜ਼ਿਆਦਾ ਬੈਸਟ ਹੋਣੀ ਸੀਗੀ। ਮਤਲਬ ਉਹਦੇ ਅੰਦਰ ਮਤਲਬ ਇੱਕ ਡਾਇਰੈਕਸ਼ਨ ਦਾ ਮਤਲਬ ਵੀ ਜਨੂੰਨ ਉਹਦੇ ਅੰਦਰ ਹੈਗਾ ਬਈ, ਉਹਨੂੰ ਸੈਂਸ ਹੈਗੀ ਆ, ਉਹ ਵੀ ਬੰਦਾ ਇਸ ਲਾਈਨ ਦੇ ਵਿੱਚ ਕੰਮ ਕਰ ਸਕਦਾ। ਕਿਉਂਕਿ ਇਹ ਲਾਈਨ ਦੇ ਵਿੱਚ ਨਾ, ਫਿਲਮ ਲਾਈਨ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਵਾ। ਇਸ ਲਾਈਨ ਦੇ ਵਿੱਚ ਜੇ ਆਪਾਂ ਮੰਨ ਕੇ ਚੱਲੀਏ ਇੱਕ ਦਿਨ ਦਾ ਨਾ, ਜਿਹੜੇ ਵਧੀਆ ਵਧੀਆ ਫਿਲਮ ਮੇਕਰ ਨੇ ਜਾਂ ਫਿਰ ਵਧੀਆ ਰਾਈਟਰ ਨੇ, ਜੋ ਵਧੀਆ ਲਿਖਦੇ ਨੇ, ਸੋਹਣਾ ਲਿਖਦੇ ਨੇ, ਉਹਨਾਂ ਦਾ ਮਤਲਬ ਬਹੁਤ ਹੀ ਜ਼ਿਆਦਾ ਸਕੋਪ ਆ। ਜੇ ਆਪਾਂ ਦੇਖੀਏ, ਜੇ ਆਪਾਂ ਇਨਕਮ ਦੀ ਗੱਲ ਕਰੀਏ ਤਾਂ ਇੱਕ ਦਿਨ ਦਾ ਸਿਰਫ 30,000 ਰੁਪਈਆ ਵਾ, ਇੱਕ ਦਿਨ ਦਾ ਸਿਰਫ 30,000 ਰੁਪਈਆ ਮਿਲਦਾ ਵਾ ਮੁੰਬਈ ਦੇ ਵਿੱਚ। ਕਿਉਂਕਿ ਮੈਂ ਖੁਦ ਮੁੰਬਈ ਦੇ ਵਿੱਚ ਮੈਂ ਫਿਲਮ ਡਾਇਰੈਕਸ਼ਨ ਦਾ ਕੋਰਸ ਕੀਤਾ ਹੋਇਆ, ਮੈਂ ਆਪ ਖੁਦ ਇੱਕ ਫਿਲਮ ਡਾਇਰੈਕਟਰ ਹਾਂ ਅਤੇ ਮੈਂ ਫਿਲਮ ਰਾਈਟਰ ਵੀ, ਪੂਰੀ ਸਕ੍ਰਿਪਟ ਜਿਵੇਂ ਲਿਖਦੇ, ਮੈਂ ਖੁਦ ਰਾਈਟਰ ਵੀ ਹਾਂ। ਮੈਂ ਜਿਵੇਂ ਆਪਾਂ ਫਿਲਮ ਹੁੰਦੀ ਨਾ, ਇੱਕ ਤਾਂ ਦੇਖੋ ਤੁਸੀਂ ਕਹਾਣੀ ਲਿਖਤੀ ਆ, ਇੱਕ ਉਸ ਤਰੀਕੇ ਨਾਲ ਹੁੰਦੀ ਆ, ਇੱਕ ਹੁੰਦੀ ਕਹਾਣੀ ਨੂੰ ਮਤਲਬ ਫਿਲਮ ਤਰੀਕੇ ਨਾਲ ਲਿਖਣਾ, ਉਹ ਮਤਲਬ ਬਹੁਤ ਥੋੜ੍ਹਾ ਜਿਹਾ ਲੰਬਾ ਜਿਹਾ ਪ੍ਰੋਸੈਸ ਆ, ਵੈਸੇ ਇੰਨਾ ਔਖਾ ਨਹੀਂ ਹੈਗਾ, ਬਹੁਤ ਹੀ ਜ਼ਿਆਦਾ ਸੌਖਾ ਵਾ ਉਹ। ਉਹ ਵੀ ਮੈਂ ਤੁਹਾਨੂੰ ਅਗਲੇ ਨਾ ਆਪਣੇ ਟਿਊਟੋਰੀਅਲ ਦੇ ਵਿੱਚ ਤੁਹਾਨੂੰ ਮੈਂ ਇਕੱਲੀ ਇਕੱਲੀ ਚੀਜ਼ ਦੱਸਦਾ ਰਹੂੰਗਾ। ਮਤਲਬ ਜੇ ਤੁਹਾਡੇ ਅੰਦਰ ਟੈਲੈਂਟ ਹੈਗਾ ਵਾ ਤਾਂ ਤੁਸੀਂ ਇਸ ਵੀਡੀਓ ਦੇ ਵਿੱਚ ਮਤਲਬ ਕਮੈਂਟ ਕਰ ਦਿਓ ਵੀ ਮੈਂ ਅਗਲਾ ਟੋਪਿਕ ਬਣਾ ਕੇ ਲੈ ਕੇ ਆਵਾਂ। ਸੋ ਮੇਰਾ ਮਤਲਬ ਵੀ ਇਹ ਵੀਡੀਓ ਬਣਾਉਣ ਦਾ ਮਤਲਬ ਇਹੀ ਆ ਵੀ ਮੈਂ ਤੁਹਾਨੂੰ ਸਮਝਾ ਸਕਾਂ ਵੀ ਜੇ ਤੁਹਾਡੇ ਅੰਦਰ ਟੈਲੈਂਟ ਹੈਗਾ ਨਾ, ਵੀ ਤੁਸੀਂ ਇਸ ਤਰੀਕੇ ਨਾਲ ਵੀ ਤੁਸੀਂ ਬਹੁਤ ਵਧੀਆ ਪੈਸਾ ਕਮਾ ਸਕਦੇ ਹੋ ਸਿਰਫ ਘਰੇ ਬੈਠ ਕੇ। ਦੇਖੋ ਜੇ ਤਾਂ ਤੁਸੀਂ ਇੱਕ ਰਾਈਟਰ ਹੋ, ਤੁਸੀਂ ਹੈ ਨਾ ਵਧੀਆ ਕਹਾਣੀਕਾਰ ਹੋ, ਤੁਸੀਂ ਵਧੀਆ ਕਹਾਣੀ ਲਿਖ ਲੈਂਦੇ ਹੋ, ਨਾਵਲ ਲਿਖ ਲੈਂਦੇ ਹੋ, ਜਾਂ ਫਿਰ ਤੁਸੀਂ ਗਾਣੇ ਲਿਖ ਲੈਂਦੇ ਹੋ, ਹੈ ਨਾ, ਅਤੇ ਉਹਦੇ ਵਾਸਤੇ ਤੁਸੀਂ ਘਰੇ ਹੀ ਬੈਠਣਾ ਵਾ, ਘਰੇ ਬੈਠ ਕੇ ਤੁਸੀਂ ਵਧੀਆ ਵਧੀਆ ਪ੍ਰੋਡਕਸ਼ਨ ਹਾਊਸ ਹੈਗੇ ਨੇ, ਤੁਸੀਂ ਉਹਨਾਂ ਨੂੰ ਮੇਲ ਕਰਨਾ ਵਾ। ਜਦੋਂ ਤੁਹਾਡਾ ਗਾਣਾ ਜਾਂ ਫਿਲਮ ਤੁਹਾਡੀ ਮਤਲਬ ਵੀ ਸਿਲੈਕਟ ਹੋ ਗਈ ਤਾਂ ਉਹ ਤੁਹਾਨੂੰ ਬਹੁਤ ਵਧੀਆ ਤੁਹਾਨੂੰ ਅਮਾਊਂਟ ਦੇ ਦਿੰਦੇ ਨੇ ਉਹ। ਜੇ ਆਪਾਂ ਮੰਨ ਕੇ ਚੱਲੀਏ ਜੇ ਤੁਸੀਂ ਸੈੱਟ 'ਤੇ ਹੁੰਦੇ ਹੋ ਤਾਂ ਉਹ ਮੰਨ ਕੇ ਚੱਲੀਏ ਆਪਾਂ 30,000 ਰੁਪਈਆ, 30,000 ਰੁਪਈਆ ਸਿਰਫ ਇੱਕ ਦਿਨ ਦਾ। ਮੈਂ ਮੁੰਬਈ ਦੇ ਵਿੱਚ ਜਦੋਂ ਮੈਂ ਕੋਰਸ ਕਰਦਾ ਸੀ ਖੁਦ ਫਿਲਮ ਮੇਕਿੰਗ ਦਾ, ਤਾਂ ਉਦੋਂ ਮੇਰੇ ਨਾਲ ਬਹੁਤ ਸਾਰੇ ਇਹੋ ਜਿਹੇ ਰਾਈਟਰ ਹੈਗੇ ਸੀਗੇ ਜਿਹੜੇ ਮਤਲਬ ਇੱਕ ਦਿਨ ਦਾ ਮਤਲਬ ਵੀ ਉਹ 30,000 ਰੁਪਈਆ ਚਾਰਜ ਕਰਦੇ ਸੀ, ਜਿਨ੍ਹਾਂ ਦੀ ਫਿਲਮ ਦੇ ਉੱਤੇ ਕੰਮ ਹੁੰਦਾ ਸੀਗਾ। ਮੰਨ ਕੇ ਚੱਲੋ ਤੁਸੀਂ ਇੱਕ ਰਾਈਟਰ ਹੋ, ਤੁਸੀਂ ਬਹੁਤ ਸੋਹਣੀ ਫਿਲਮ ਲਿਖੀ ਆ, ਉਹਦੇ ਉੱਤੇ ਇੱਕ ਫਿਲਮ ਬਣਦੀ ਪਈ ਆ ਤੇ ਤੁਹਾਨੂੰ 30,000 ਰੁਪਈਆ ਇੱਕ ਦਿਨ ਦਾ ਦਿੱਤਾ ਜਾਊਗਾ, ਯਾਨੀ ਕਿ 30,000 ਰੁਪਈਆ ਤੁਹਾਨੂੰ ਇੱਕ ਦਿਨ ਦਾ ਦਿੱਤਾ ਜਾਏਗਾ। ਜੇ ਚਲੋ ਆਪਾਂ 30,000 ਰੁਪਈਆ ਨਹੀਂ ਮੰਨਦੇ ਹੈਗੇ, ਆਪਾਂ 30,000 ਕਹਿ ਦਿੰਦੇ ਵੀ ਜੇ ਨਹੀਂ ਯਾਰ ਸਾਨੂੰ 30,000 ਨਹੀਂ ਦਿੱਤਾ ਜਾਂਦਾ ਹੈਗਾ, ਤਾਂ ਘੱਟੋ ਘੱਟ ਮੰਨ ਕੇ ਚਲੋ 10 ਤੋਂ ਲੈ ਕੇ 15,000, 10 ਤੋਂ 15,000 ਰੁਪਈਆ ਤੁਹਾਡਾ ਪੱਕਾ ਵਾ, ਇਹ ਕਿਤੇ ਨਹੀਂ ਗਿਆ ਹੈਗਾ, ਇੱਟ ਵਰਗਾ ਪੱਕਾ ਵਾ। 10 ਤੋਂ 15,000 ਰੁਪਈਆ, ਉਹ ਵੀ ਸਿਰਫ ਇੱਕ ਦਿਨ ਦਾ। ਤੇ ਜਿਹੜੀ ਫਿਲਮ ਦੀ ਸ਼ੂਟਿੰਗ ਚੱਲਦੀ ਆ ਉਹ ਚੱਲਦੀ 40 ਦਿਨ ਤੋਂ ਲੈ ਕੇ 60 ਦਿਨ, 90 ਦਿਨ, ਇੱਦਾਂ ਟਾਈਮ, ਇੰਨੇ ਦਿਨਾਂ ਦੇ ਵਿੱਚ ਫਿਲਮ ਦੀ ਇੱਕ ਸ਼ੂਟਿੰਗ ਆ ਜਿਹੜੀ ਉਹ ਖਤਮ ਹੁੰਦੀ ਆ। ਮੰਨ ਕੇ ਚੱਲੋ ਜੇ ਤੁਸੀਂ 10,000 ਰੁਪਈਆ ਵੀ ਲੈ ਰਹੇ ਹੋ ਇੱਕ ਦਿਨ ਦਾ, ਤੇ ਮੰਨ ਕੇ ਚੱਲੋ 40 ਦਿਨ ਸ਼ੂਟ ਚੱਲਿਆ, ਤਾਂ ਤੁਸੀਂ ਆਪਣੇ ਆਪ ਹਿਸਾਬ ਲਾ ਲਓ ਕਿੰਨਾ ਬਣ ਗਿਆ 10 ਰੁਪਏ ਦੇ ਹਿਸਾਬ ਨਾਲ 40 ਦਿਨ ਦਾ। ਤੇ ਉਸ ਤੋਂ ਬਾਅਦ ਰਹਿਣਾ, ਤੁਹਾਡਾ ਰਹਿਣਾ, ਖਾਣਾ ਪੀਣਾ, ਟਰੈਵਲਿੰਗ ਦਾ ਆਉਣ ਜਾਣ ਦਾ ਸਾਰਾ ਖਰਚਾ, ਉਹ ਸਾਰਾ ਖਰਚਾ ਜਿਹੜੀ ਫਿਲਮ ਪ੍ਰੋਡਕਸ਼ਨ ਹਾਊਸ ਨੇ ਉਹ ਦੇਣਗੇ, ਤੁਹਾਡਾ ਕੋਈ ਪੈਸਾ ਨਹੀਂ ਲੱਗੇਗਾ, ਤੁਹਾਨੂੰ ਐਕਸਟਰਾ ਪੈਸੇ ਵੀ ਦੇਣਗੇ। ਫਿਲਮਾਂ ਦੇ ਬਜਟਾਂ ਜਿਹੜੀ ਬਾਲੀਵੁੱਡ ਦੀਆਂ ਫਿਲਮਾਂ ਬਣਦੀਆਂ ਨੇ, ਉਹ ਇੰਨੇ ਇੰਨੇ ਵੱਡੇ ਬਜਟ ਦੇ ਵਿੱਚ ਕਿਉਂ ਬਣਦੀਆਂ ਨੇ? ਉਹ ਤਾਂ ਹੀ ਬਣਦੀਆਂ ਨੇ ਇੰਨੇ ਵੱਡੇ ਬਜਟ ਵਿੱਚ ਕਿਉਂਕਿ ਇੱਕ ਜਿਹੜੀ ਫਿਲਮ ਪ੍ਰੋਡਕਸ਼ਨ ਹੁੰਦੀ ਆ ਉਹ ਬਹੁਤ ਮਹਿੰਗੀ ਹੁੰਦੀ ਆ। ਉਹ ਤੋਂ ਬਾਅਦ ਟਰੈਵਲਿੰਗ ਦਾ ਖਰਚਾ, ਬਾਕੀ ਰਾਈਟਰ ਦਾ ਖਰਚਾ, ਡਾਇਰੈਕਟਰ ਦਾ, ਜਿਹੜਾ ਡਾਇਰੈਕਟਰ ਹੁੰਦਾ ਉਹ ਵੀ ਘੱਟੋ ਘੱਟ 30,000 ਤੋਂ ਲੈ ਕੇ 50,000 ਰੁਪਈਆ ਚਾਰਜ ਕਰਦਾ ਸਿਰਫ ਇੱਕ ਦਿਨ ਦਾ। ਜੇ ਤੁਹਾਡੇ ਅੰਦਰ ਇਹ ਤੱਤ ਹੈਗੇ ਨੇ, ਤੁਹਾਨੂੰ ਲੱਗਦਾ ਵੀ ਸਾਡੇ ਅੰਦਰ ਇਹ ਸੈਂਸ ਹੈਗੀ ਆ, ਤੁਸੀਂ ਵਧੀਆ ਲਿਖਣਾ ਜਾਣਦੇ ਹੋ, ਜਾਂ ਕਿ ਤੁਹਾਡੇ ਅੰਦਰ ਕਿਸੇ ਵੀ ਤਰ੍ਹਾਂ ਦਾ ਟੈਲੈਂਟ ਹੈਗਾ ਵਾ, ਤਾਂ ਤੁਸੀਂ ਫਿਲਮ ਲਾਈਨ ਦੇ ਵਿੱਚ ਆ ਕੇ ਨਾ ਤੁਸੀਂ ਆਪਣਾ ਵਧੀਆ ਕੈਰੀਅਰ ਬਣਾ ਸਕਦੇ ਹੋ। ਇਹ ਤਾਂ ਹੋ ਗਈ ਜਿਹੜੇ ਮੇਰੇ ਭੈਣ ਭਰਾ ਲਿਖਦੇ ਨੇ, ਹਨਾ। ਹੁਣ ਨੰਬਰ 2 ਤੇ ਆਪਾਂ ਗੱਲ ਕਰਦੇ ਜਿਹੜੇ ਗਾਣੇ ਲਿਖਦੇ ਨੇ। ਦੇਖੋ, ਜੇ ਤੁਹਾਡੇ ਅੰਦਰ ਗਾਣੇ ਲਿਖਣ ਦਾ ਟੈਲੈਂਟ ਹੈਗਾ ਵਾ, ਮੰਨ ਕੇ ਚਲੋ ਸਟਾਰਟਿੰਗ ਦੇ ਵਿੱਚ ਤੁਹਾਨੂੰ 5000 ਰੁਪਈਆ, 5000 ਰੁਪਈਆ ਤੁਹਾਨੂੰ ਇੱਕ ਗਾਣੇ ਦਾ ਦਿੱਤਾ ਜਾਏਗਾ ਸਟਾਰਟਿੰਗ ਦੇ ਵਿੱਚ। ਮੰਨ ਕੇ ਚਲੋ ਤੁਸੀਂ 10 ਗਾਣੇ ਦਿੱਤੇ, ਤੁਹਾਡਾ 50,000 ਰੁਪਈਆ ਹੋ ਗਿਆ। ਜੇ ਮੰਨ ਲਓ ਰੱਬ ਨੇ ਕਿਰਪਾ ਕਰਤੀ ਤੁਹਾਡੇ ਤੇ, ਵਾਹਿਗੁਰੂ ਨੇ ਤੁਹਾਡੀ ਬਾਂਹ ਫੜ ਲਈ, ਤੁਹਾਡਾ ਇੱਕ ਗਾਣਾ ਬਾਲੀਵੁੱਡ 'ਚ ਜਾਂ ਫਿਰ ਪੋਲੀਵੁੱਡ ਦੇ ਵਿੱਚ ਇੱਕ ਗਾਣਾ ਚੱਲ ਗਿਆ ਨਾ, ਤਾਂ ਤੁਸੀਂ ਘੱਟੋ ਘੱਟ 50,000 ਰੁਪਈਆ, 50,000 ਰੁਪਈਆ ਤੁਸੀਂ ਚਾਰਜ ਕਰੋਗੇ ਸਿਰਫ ਇੱਕ ਗਾਣਾ ਲਿਖ ਕੇ ਦੇਣ ਦਾ। ਗਾਣਾ ਕਿੰਨਾ ਹੁੰਦਾ? ਇੱਕ ਸਥਾਈ ਹੁੰਦੀ ਹੈ ਤੇ 4 ਉਹਦੇ ਅੰਤਰੇ ਹੁੰਦੇ ਨੇ ਜਾਂ 3 ਅੰਤਰੇ ਹੁੰਦੇ ਨੇ, ਯਾਨੀ ਕਿ 3-4 ਮਿੰਟ ਦਾ ਗਾਣਾ ਹੁੰਦਾ, ਤੇ ਤੁਸੀਂ 50,000 ਰੁਪਈਆ ਚਾਰਜ ਤੁਸੀਂ ਲੈ ਲਵੋਗੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਮੋਡਲਿੰਗ ਦੇ, ਤੁਸੀਂ ਮੋਡਲਿੰਗ ਦੇ ਵਿੱਚ ਵੀ ਆ ਸਕਦੇ ਹੋ। ਮੋਡਲਿੰਗ ਦੇ ਵਿੱਚ ਆ ਕੇ ਤੁਸੀਂ ਬਹੁਤ ਵਧੀਆ ਇਹਦੇ ਵਿੱਚ ਮਤਲਬ ਵੀ ਤੁਸੀਂ ਆਪਣੀ ਪਹਿਚਾਣ ਬਣਾ ਸਕਦੇ ਹੋ ਫਿਲਮ ਲਾਈਨ ਦੇ ਵਿੱਚ, ਗਾਣੇ ਦੇ ਵਿੱਚ। ਤੁਸੀਂ ਮਾਡਲ ਦੇਖੇ ਹੋਣੇ ਜਿਹੜੇ ਮੋਡਲਿੰਗ ਕਰਦੇ ਨੇ, ਉਹਨਾਂ ਨੂੰ ਵੀ ਬਹੁਤ ਵਧੀਆ ਪੈਸਾ ਮਿਲਦਾ ਵਾ। ਘੱਟੋ ਘੱਟ 5000 ਰੁਪਏ ਤੋਂ ਲੈ ਕੇ 5000 ਤੋਂ ਲੈ ਕੇ 20,000, 25,000, 50,000 ਰੁਪਏ ਸਿਰਫ ਇੱਕ ਦਿਨ ਦਾ, ਇੱਕ ਦਿਨ ਦਾ ਤੁਹਾਨੂੰ ਮਿਲੇਗਾ। ਬਾਕੀ ਜਿਹੜਾ ਸਾਰਾ ਖਰਚਾ ਹੋਏਗਾ ਉਹ ਫਿਲਮ ਪ੍ਰੋਡਕਸ਼ਨ ਦਾ ਹੋਏਗਾ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਐਕਟਰ ਨੇ। ਜੇ ਤੁਸੀਂ ਆਰਟਿਸਟ ਹੋ, ਵਧੀਆ ਤੁਸੀਂ ਐਕਟਿੰਗ ਕਰਨਾ ਜਾਣਦੇ ਹੋ, ਜਾਂ ਤੁਹਾਡੇ ਅੰਦਰ ਸ਼ੌਂਕ ਆ ਵੀ ਤੁਸੀਂ ਕਹਿੰਦੇ ਨਹੀਂ ਯਾਰ ਵੀ ਮੈਂ ਫਿਲਮ ਮੇਕਿੰਗ ਦੇ ਵਿੱਚ ਜਾਂ ਫਿਲਮ ਲਾਈਨ ਦੇ ਵਿੱਚ ਮੈਂ ਆਉਣਾ ਚਾਹੁੰਦਾ, ਐਕਟਰ ਬਣਨਾ ਚਾਹੁੰਦਾ ਮੈਂ, ਫਿਲਮ ਲਾਈਨ ਦੇ ਵਿੱਚ ਆ ਕੇ ਵੀ ਤੁਸੀਂ ਬਹੁਤ ਵਧੀਆ ਪੈਸੇ ਤੁਸੀਂ ਕਮਾ ਸਕਦੇ ਹੋ ਐਜ਼ ਏ ਆਰਟਿਸਟ ਦੇ ਤੌਰ 'ਤੇ। ਉਹ ਵੀ ਤੁਹਾਨੂੰ 15, 20, 10,000, 5000 ਰੁਪਏ ਸਿਰਫ ਇੱਕ ਦਿਨ ਦਾ ਦੇਈ ਜਾਣਗੇ। ਜੋ ਰਹਿਣ ਸਹਿਣ ਦਾ ਖਰਚਾ ਹੋਏਗਾ ਸਾਰਾ ਪ੍ਰੋਡਕਸ਼ਨ ਹਾਊਸ ਦਾ ਹੀ ਹੁੰਦਾ ਵਾ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਮਤਲਬ ਵੀ ਤੁਸੀਂ ਮੰਨ ਕੇ ਚੱਲੋ ਜੇ ਡਾਇਰੈਕਸ਼ਨ ਦਾ ਕੋਰਸ ਕਰਦੇ ਹੋ, ਹਨਾ। ਦੇਖੋ, ਇਹ ਤਾਂ ਹੋ ਗਿਆ ਜਿਹੜਾ ਪਹਿਲਾ ਪਾਰਟ ਹੋ ਗਿਆ, ਦੂਜਾ ਪਾਰਟ ਹੋ ਗਿਆ ਜਿਹੜੇ ਲਿਖਦੇ ਨੇ ਜਾਂ ਫਿਰ ਮਾਡਲਿੰਗ ਵਾਲੇ ਹੋ ਗਏ। ਹੁਣ ਉਹ ਨੇ ਜਿਨ੍ਹਾਂ ਨੂੰ ਮਤਲਬ ਫਿਲਮ ਦੀ ਸੈਂਸ ਬਹੁਤ ਵਾ, ਜਿਹੜੇ ਕਹਿੰਦੇ ਵੀ ਯਾਰ ਨਹੀਂ ਯਾਰ ਇਹ ਫਿਲਮ ਨਾ ਐਵੇਂ ਹੋਣੀ ਚਾਹੀਦੀ ਸੀ, ਜਿਹਨਾਂ ਦੀ ਮਤਲਬ ਵੀ ਕ੍ਰੀਏਟੀਵਿਟੀ ਸੋਚ ਜਿਹਨੂੰ ਆਪਾਂ ਕਹਿ ਦਈਏ, ਜਿਹੜਾ ਬਹੁਤ ਵਧੀਆ ਸੋਚਦੇ ਨੇ, ਕ੍ਰੀਏਟੀਵਿਟੀ ਸੋਚਦੇ ਨੇ, ਉਹਨਾਂ ਲਈ ਬਹੁਤ ਜ਼ਿਆਦਾ ਫਾਇਦਾ ਵਾ। ਦੇਖੋ, ਉਹ ਕਹਿੰਦੇ ਵੀ ਇਹ ਫਿਲਮ ਨੂੰ ਯਾਰ ਇਸ ਤਰ੍ਹਾਂ ਨਹੀਂ, ਇਹ ਸੀਨ ਨੂੰ ਇੱਦਾਂ ਜੁੜਨਾ ਚਾਹੀਦਾ ਸੀ, ਇਹ ਸੀਨ ਨੂੰ ਇੱਦਾਂ ਜੁੜਨਾ ਚਾਹੀਦਾ ਸੀ। ਜੇ ਤੁਹਾਡੇ ਅੰਦਰ ਟੈਲੈਂਟ ਹੈਗਾ ਨਾ, ਤਾਂ ਤੁਸੀਂ ਤਾਂ ਵੀ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਜੇ ਆਪਾਂ ਸਟਾਰਟਿੰਗ ਦੇ ਵਿੱਚ ਗੱਲ ਕਰੀਏ, ਤੁਸੀਂ ਸਟਾਰਟਿੰਗ ਦੇ ਵਿੱਚ ਡਾਇਰੈਕਟਰ ਨਹੀਂ ਬਣ ਸਕਦੇ ਹੈਗੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਪਹਿਲਾਂ ਇੱਕ ਕੋਰਸ ਕਰਨਾ ਪਵੇਗਾ। ਜੇ ਤਾਂ ਤੁਸੀਂ ਕੋਰਸ ਕਰ ਸਕਦੇ ਹੋ ਤਾਂ ਬਹੁਤ ਵਧੀਆ, ਜੇ ਨਹੀਂ ਵੀ ਕੋਰਸ ਕਰ ਸਕਦੇ ਹੋ, ਜਿੱਥੇ ਫਿਲਮਾਂ ਬਣਦੀਆਂ ਨੇ ਜਾਂ ਜਿਹੜੇ ਡਾਇਰੈਕਟਰ ਨੇ ਉਹਨਾਂ ਨਾਲ ਤੁਸੀਂ ਸੰਪਰਕ ਕਰੋ। ਜਦੋਂ ਤੁਸੀਂ ਤੁਹਾਡੇ ਉਹਨਾਂ ਨਾਲ ਦੇ ਲਿੰਕ ਬਣ ਜਾਣਗੇ ਤਾਂ ਫਿਰ ਤੁਸੀਂ ਕੀ ਕਰ ਸਕਦੇ ਹੋ, ਤੁਸੀਂ ਉੱਥੇ ਐਜ਼ AD, assistant director ਜਿਹਨੂੰ ਕਹਿੰਦੇ ਨੇ, ਹਨਾ, ਤੁਸੀਂ ਐਜ਼ AD ਕੰਮ ਕਰ ਸਕਦੇ ਹੋ। ਦੇਖੋ, ਜਿਹੜਾ ਫਿਲਮ ਦਾ ਡਾਇਰੈਕਟਰ ਹੁੰਦਾ ਉਹ ਇੱਕ ਹੀ ਹੁੰਦਾ, ਫਿਲਮ ਦਾ ਡਾਇਰੈਕਟਰ ਹੁੰਦਾ, ਪਰ ਜਿਹੜੇ ਉਹਦੇ ਅੰਡਰ ਹੁੰਦੇ ਨੇ, ਜਿਹੜੀ ਉਹਦੀ ਟੀਮ ਹੁੰਦੀ ਆ, ਹਨਾ, ਉਹ ਹੁੰਦੇ ਨੇ 4-5 ਡਾਇਰੈਕਟਰ ਉਹਦੇ ਅੰਡਰ ਹੁੰਦੇ ਨੇ। ਜਿਵੇਂ ਮੰਨ ਕੇ ਚਲੋ AD ਆ ਜਾਂਦਾ, ਚੀਫ ਡਾਇਰੈਕਟਰ ਆ ਜਾਂਦਾ ਵਾ, ਹਨਾ, ਚੀਫ AD ਆ ਗਿਆ, ਜਾਂ ਹੋਰ ਮੰਨ ਕੇ ਚੱਲੋ ਮਤਲਬ ਵੀ ਕ੍ਰੀਏਟਿਵ ਡਾਇਰੈਕਟਰ ਆ ਗਿਆ, ਜਾਂ ਮਤਲਬ ਆਰਟ ਡਾਇਰੈਕਟਰ ਹੋ ਗਿਆ। ਬਹੁਤ ਸਾਰੇ ਇਹੋ ਜਿਹੇ ਹੁੰਦੇ ਨੇ ਜਿਹੜੇ ਉਹਦੇ ਮੇਨ ਡਾਇਰੈਕਟਰ ਦੇ ਨੀਚੇ ਕੰਮ ਕਰਦੇ ਨੇ, ਉਹਨਾਂ ਨੂੰ ਵੀ ਬਹੁਤ ਵਧੀਆ ਪੈਸਾ ਮਿਲਦਾ ਵਾ। ਜਦੋਂ ਤੁਸੀਂ 4-5 ਫਿਲਮਾਂ ਜਾਂ ਗਾਣੇ ਤੁਸੀਂ ਐਜ਼ AD ਦੇ ਤੌਰ 'ਤੇ ਤੁਸੀਂ ਕਰ ਲੈਂਦੇ ਹੋ, ਤਾਂ ਉਸ ਤੋਂ ਬਾਅਦ ਤੁਸੀਂ ਐਜ਼ ਏ ਡਾਇਰੈਕਟਰ ਦੇ ਤੌਰ 'ਤੇ ਵੀ ਤੁਸੀਂ ਕੰਮ ਕਰ ਸਕਦੇ ਹੋ। ਜਿਹੜੇ ਡਾਇਰੈਕਟਰ ਨੇ ਉਹਨਾਂ ਨੂੰ ਪੈਸੇ 2-3 ਤਰੀਕੇ ਨਾਲ ਮਿਲਦੇ ਨੇ। ਇੱਕ ਤਾਂ ਮਿਲਦੇ ਨੇ ਪਰ ਡੇ ਦੇ ਹਿਸਾਬ ਨਾਲ, ਜਿਵੇਂ 30,000 ਰੁਪਈਆ ਪਰ ਡੇ ਹੋ ਗਿਆ, 50,000 ਪਰ ਡੇ ਹੋ ਗਿਆ, ਜਾਂ ਫਿਰ ਜਿਹੜੀ ਵੱਡੀਆਂ ਪ੍ਰੋਡਕਸ਼ਨਾਂ ਨੇ ਉਹਨਾਂ ਨੂੰ ਡਾਇਰੈਕਟਰ ਦਾ ਕੰਮ ਵਧੀਆ ਲੱਗਦਾ ਤਾਂ ਉਹ ਕੀ ਕਰਨਗੇ, ਡਾਇਰੈਕਟਰ ਨੂੰ ਹਾਇਰ ਕਰ ਲੈਣਗੇ, ਤਾਂ ਉਹਨੂੰ ਮਹੀਨੇ ਦਾ ਜਾਂ ਪੈਕੇਜ ਦੇ ਦੇਣਗੇ ਵੀ ਫਿਲਮ ਉਹ 'ਚ 2 ਮਹੀਨੇ 'ਚ ਬਣੇ ਜਾਂ 4 ਮਹੀਨੇ 'ਚ ਬਣੇ, ਬਜਟ ਜੋ ਵੀ ਫਿਲਮ ਦਾ ਬਣਦਾ ਵਾ, ਤਾਂ ਉਹਦੇ ਵਿੱਚ ਉਹ ਕਹਿ ਦਿੰਦੇ ਨੇ ਵੀ ਅਸੀਂ ਤੈਨੂੰ 10 ਲੱਖ, 10 ਲੱਖ ਜਾਂ 20 ਲੱਖ ਰੁਪਈਆ ਦੇਵਾਂਗੇ ਅਸੀਂ ਤੈਨੂੰ। ਉਹ ਡਾਇਰੈਕਟਰ ਕਹਿੰਦਾ ਠੀਕ ਆ। ਮੰਨ ਲਓ ਕਿ ਚਲੋ ਉਹਨੇ 60 ਦਿਨ ਦੇ ਵਿੱਚ ਫਿਲਮ ਤਿਆਰ ਕਰਤੀ, ਤਾਂ 60 ਲੱਖ ਰੁਪਈਆ ਬਹੁਤ ਮਾਇਨੇ ਰੱਖਦਾ ਤੁਹਾਡੇ ਲਈ। 60 ਲੱਖ ਰੁਪਈਆ ਤੁਸੀਂ 2 ਮਹੀਨੇ ਦੇ ਵਿੱਚ ਤੁਸੀਂ ਕਮਾ ਸਕਦੇ ਹੋ। ਪਰ ਇਹ ਇੰਨਾ ਸੌਖਾ ਨਹੀਂ ਹੈਗਾ ਜਿੰਨਾ ਤੁਹਾਨੂੰ ਲੱਗਦਾ ਪਿਆ ਵਾ। ਬਟ ਜੇ ਤੁਹਾਡੇ ਅੰਦਰ ਜਨੂੰਨ ਹੈਗਾ ਤਾਂ ਔਖਾ ਕੋਈ ਵੀ ਨਹੀਂ ਹੈਗਾ। ਦੁਨੀਆ ਦੇ ਉੱਤੇ ਕੋਈ ਐਸਾ ਕੰਮ ਨਹੀਂ ਹੈਗਾ ਜਿਹੜਾ ਤੁਸੀਂ ਨਹੀਂ ਕਰ ਸਕਦੇ ਹੈਗੇ, ਤੁਸੀਂ ਕਰ ਸਕਦੇ ਹੋ। ਮੇਰੇ ਅੰਦਰ ਵੀ ਸੀਗਾ ਯਾਰ ਇਹ ਕੀੜਾ ਵੀ ਯਾਰ ਮੈਂ ਡਾਇਰੈਕਸ਼ਨ ਦਾ ਕੰਮ ਕੀਤਾ, ਮੈਂ ਮੁੰਬਈ ਜਾ ਕੇ ਮੈਂ ਫਿਲਮ ਡਾਇਰੈਕਸ਼ਨ ਦਾ ਕੋਰਸ ਵੀ ਸਿੱਖਿਆ, ਉੱਥੇ ਕੀਤੇ ਵੀ ਮੈਂ ਬਹੁਤ ਸਾਰੇ ਪੰਜਾਬੀ ਇਹੋ ਜਿਹੇ ਗਾਣੇ ਨੇ ਜਿਹੜੇ ਮੈਂ ਖੁਦ ਡਾਇਰੈਕਟ ਕੀਤੇ ਨੇ, ਵੈਬ ਸੀਰੀਜ਼ ਡਾਇਰੈਕਟ ਕੀਤੀਆਂ ਨੇ, ਅਤੇ ਮੈਂ ਹੋਰ ਸ਼ੋਰਟ ਮੂਵੀਜ਼ ਵਗੈਰਾ ਵੀ ਮੈਂ ਡਾਇਰੈਕਟ ਕੀਤੀਆਂ ਨੇ ਅਤੇ ਲਿਖੀਆਂ ਵੀ ਹੋਈਆਂ ਨੇ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਅਗਰ ਤੁਹਾਡੇ ਅੰਦਰ ਇਹ ਟੈਲੈਂਟ ਹੈਗਾ ਤਾਂ ਤੁਸੀਂ ਵੀ ਇਸ ਲਾਈਨ ਦੇ ਵਿੱਚ ਆ ਕੇ ਤੁਸੀਂ ਬਹੁਤ ਵਧੀਆ ਆਪਣੀ ਪਹਿਚਾਣ ਵੀ ਬਣਾ ਸਕਦੇ ਹੋ ਅਤੇ ਪੈਸਾ ਵੀ ਤੁਸੀਂ ਬਹੁਤ ਵਧੀਆ ਤੁਸੀਂ ਕਮਾ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ, ਇਹ ਹੋ ਗਏ 2-3 ਪੜਾਅ ਜਿਹੜੀ ਆਪਾਂ ਗੱਲ ਕੀਤੀ। ਹੁਣ ਹੈਗਾ ਐਡੀਟਰ। ਐਡੀਟਰ ਜਿਹੜਾ ਫਿਲਮ ਦਾ ਵਾ ਉਹ ਸਭ ਤੋਂ ਵਧੀਆ ਮੁੱਖ ਫੰਦਾ ਇਹਦਾ ਡਾਇਰੈਕਟਰ ਦਾ ਵਾ, ਹਨਾ। ਮੰਨ ਕੇ ਚੱਲੋ ਤੁਹਾਡੇ ਅੰਦਰ ਅਗਰ ਐਡੀਟਿੰਗ ਦੀ ਸਕਿੱਲ ਹੈਗੀ ਆ, ਐਡੀਟਿੰਗ ਦੀ ਸਕਿੱਲ ਤੁਹਾਨੂੰ ਕਹਿੰਦੇ ਵੀ ਯਾਰ ਇਹ ਫਿਲਮ ਮੈਂ ਐਡਿਟ ਕਰਨਾ ਚਾਹੁੰਦਾ ਜਾਂ ਕੁਛ ਆ, ਤੁਸੀਂ ਕੀ ਕਰਨਾ, ਤੁਸੀਂ ਨਾ ਇੱਕ ਐਡੀਟਿੰਗ ਦਾ ਕੋਰਸ ਕਰ ਲਓ। ਦੇਖੋ ਮਤਲਬ ਇਹ ਜਿਹੜਾ ਐਡੀਟਿੰਗ ਦਾ ਕੋਰਸ ਆ ਨਾ, ਐਡੀਟਿੰਗ ਦਾ ਕੋਰਸ ਹੈਗਾ ਵਾ, ਤੁਸੀਂ ਮੰਨ ਕੇ ਚੱਲੋ ਤੁਸੀਂ ਇਹ 2 ਸਾਲ ਦੇ ਵਿੱਚ, 2 ਸਾਲ ਦੇ ਵਿੱਚ ਤੁਸੀਂ, 2 ਸਾਲ ਦੇ ਵਿੱਚ ਤੁਸੀਂ ਬਹੁਤ ਵਧੀਆ ਟੋਪ ਦੀ ਐਡੀਟਿੰਗ ਕਰਨ ਲੱਗ ਜਾਓਗੇ ਤੁਸੀਂ। ਜੇ ਤੁਸੀਂ 2 ਸਾਲ ਦੇ ਵਿੱਚ ਵਧੀਆ ਐਡੀਟਿੰਗ ਕਰਨ ਲੱਗ ਗਏ ਨਾ, ਤੁਸੀਂ VFX ਵਗੈਰਾ ਸਾਰਾ ਕੁਝ ਕਰਨ ਲੱਗ ਗਏ, ਤਾਂ ਮੰਨ ਕੇ ਚੱਲੋ ਤੁਸੀਂ ਮਹੀਨੇ ਤੇ ਬਹੁਤ ਵਧੀਆ ਪੈਸੇ ਕਮਾ ਲਓਗੇ ਤੁਸੀਂ। ਬਹੁਤ ਸਾਰੇ ਇਹੋ ਜਿਹੇ ਇੰਸਟੀਚਿਊਟ ਹੈਗੇ ਨੇ, ਚੰਡੀਗੜ੍ਹ ਹੈਗੇ ਨੇ, ਮੋਹਾਲੀ ਹੈਗਾ ਵਾ, ਜਲੰਧਰ ਹੈਗਾ ਵਾ, ਲੁਧਿਆਣੇ ਹੈਗੇ ਨੇ, ਬਹੁਤ ਸਾਰੇ ਤਕੜੇ ਤਕੜੇ ਇੰਸਟੀਚਿਊਟ ਹੈਗੇ ਆ। ਜੇ ਤੁਹਾਡੇ ਅੰਦਰ ਹੈਗਾ ਵਾ ਇਹ ਜਨੂੰਨ, ਤਾਂ ਤੁਸੀਂ 70 ਤੋਂ ਲੈ ਕੇ 80 ਹਜ਼ਾਰ ਰੁਪਈਆ ਇਹਦੀ ਫੀਸ ਹੁੰਦੀ ਹੈ ਸਿਖਾਉਣ ਦੀ। ਇਹ 2 ਸਾਲ ਦੇ ਵਿੱਚ ਸਿਖਾ ਦਿੰਦੇ ਨੇ ਤੇ ਤੁਸੀਂ ਅਗਰ ਇਹ ਸਿੱਖ ਗਏ ਤਾਂ ਤੁਸੀਂ ਬਹੁਤ ਵਧੀਆ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਤੁਸੀਂ ਸਟਾਰਟਿੰਗ ਦੇ ਵਿੱਚ ਮੰਨ ਕੇ ਚੱਲੋ ਤੁਸੀਂ ਇੱਕ ਗਾਣਾ ਜਿਹੜਾ ਪੰਜਾਬੀ ਦੇ ਵਿੱਚ ਜਾਂ ਹਿੰਦੀ ਦੇ ਵਿੱਚ ਗਾਣਾ ਸ਼ੂਟ ਕੀਤਾ ਜਾਂਦਾ ਵਾ, ਅਗਰ ਤੁਸੀਂ ਉਹ ਗਾਣਾ ਵੀ ਐਡਿਟ ਕਰਕੇ ਦਿੰਦੇ ਹੋ ਤਾਂ ਤੁਸੀਂ 5000 ਰੁਪਏ ਤੋਂ ਲੈ ਕੇ 15,000, 15,000 ਘੱਟੋ ਘੱਟ ਕਹਿ ਰਿਹਾ ਮੈਂ, 5000 ਤੋਂ ਲੈ ਕੇ 15,000 ਰੁਪਏ ਤੁਸੀਂ ਇੱਕ ਗਾਣੇ ਦਾ ਚਾਰਜ ਕਰੋਗੇ। ਜੇ ਤੁਸੀਂ ਮਹੀਨੇ ਦੇ ਵਿੱਚ ਮੰਨ ਕੇ ਚੱਲੋ ਤੁਸੀਂ 10 ਤੋਂ ਲੈ ਕੇ 15 ਗਾਣੇ ਘਰੇ ਬੈਠ ਕੇ, ਇਹ ਕੰਮ ਸਿਰਫ ਘਰੇ ਬੈਠ ਕੇ ਜਿਹੜਾ ਵਾ ਕੰਪਿਊਟਰ ਦੇ ਉੱਤੇ ਕਰਨਾ ਤੁਸੀਂ ਬੈਠ ਕੇ, ਤੇ ਮੰਨ ਕੇ ਚੱਲੋ ਤੁਸੀਂ 10 ਤੋਂ 15 ਗਾਣੇ ਵੀ ਐਡਿਟ ਕਰਤੇ ਤੇ ਇੱਕ ਗਾਣੇ ਦਾ ਤੁਸੀਂ 5000 ਰੁਪਏ ਲੈ ਰਹੇ ਹੋ, 10 ਗਾਣੇ ਤੁਸੀਂ ਐਡਿਟ ਕਰਤੇ ਤਾਂ 50,000 ਰੁਪਇਆ ਤੁਹਾਡਾ ਕਿਤੇ ਨਹੀਂ ਗਿਆ ਹੈਗਾ। ਤਾਂ ਬਹੁਤ ਈਜੀ ਤੁਸੀਂ 50,000 ਰੁਪਇਆ ਤੁਸੀਂ ਉਹ ਐਡੀਟਿੰਗ ਦੇ ਉੱਤੋਂ ਸਿੱਖ ਸਕਦੇ ਹੋ। ਜਦੋਂ ਤੁਸੀਂ ਪੂਰੇ ਵਧੀਆ ਟੋਪ ਦੇ ਐਡੀਟਰ ਬਣ ਗਏ ਤਾਂ ਮੰਨ ਕੇ ਚੱਲੋ ਜਦੋਂ ਤੁਸੀਂ ਇੱਕ ਫਿਲਮ ਕਰੋਗੇ ਨਾ, ਇੱਕ ਫਿਲਮ ਦਾ ਜਿਹੜਾ ਬਜਟ ਹੁੰਦਾ ਵਾ, ਜੇ ਆਪਾਂ ਦਸੀਏ ਮੰਨ ਕੇ ਚੱਲੀਏ 3 ਤੋਂ ਲੈ ਕੇ 5 ਲੱਖ, 3 ਤੋਂ ਲੈ ਕੇ 5 ਲੱਖ ਰੁਪਏ ਦੇ ਵਿੱਚ ਤੁਸੀਂ ਇੱਕ ਫਿਲਮ ਐਡਿਟ ਕਰ ਸਕਦੇ ਹੋ। ਤੇ ਜਿਹੜੀ ਇੱਕ ਫਿਲਮ ਐਡਿਟ ਕਿੰਨੇ ਦਿਨ ਦੇ ਵਿੱਚ ਹੋ ਜਾਂਦੀ ਆ? 15 ਤੋਂ ਲੈ ਕੇ 20 ਦਿਨ ਦੇ ਵਿੱਚ, 15 ਤੋਂ 20 ਦਿਨ ਦੇ ਵਿੱਚ ਇੱਕ ਫਿਲਮ ਐਡਿਟ ਹੋ ਜਾਂਦੀ ਆ। ਜੇ ਅਗਰ ਤੁਸੀਂ ਇੱਕ ਫਿਲਮ ਵੀ ਐਡਿਟ ਕਰਦੇ ਹੋ ਮਹੀਨੇ ਦੇ ਵਿੱਚ ਤਾਂ ਮੰਨ ਕੇ ਚੱਲੋ 3 ਤੋਂ 5 ਲੱਖ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਜੇ ਤੁਹਾਡੇ ਅੰਦਰ ਟੈਲੈਂਟ ਹੈਗਾ ਇਹ, ਤਾਂ ਤੁਸੀਂ ਇਹ ਚੀਜ਼ ਕਰ ਸਕਦੇ ਹੋ। ਤੁਸੀਂ ਇਹ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਇੰਸਟੀਚਿਊਟ ਹੈਗੇ ਨੇ ਜਿਹੜੇ ਫਿਲਮ ਐਡੀਟਿੰਗ ਜਾਂ ਫਿਲਮ ਮੇਕਿੰਗ ਸਿਖਾਉਂਦੇ ਨੇ। ਮੁੰਬਈ ਦੇ ਵਿੱਚ ਸਿੱਖਣਾ ਚਾਹੁੰਦੇ ਤਾਂ ਤੁਸੀਂ ਉੱਥੇ ਜਾ ਕੇ ਵੀ ਸਿੱਖ ਸਕਦੇ ਹੋ। 2 ਸਾਲ ਬਾਅਦ ਆ ਕੇ ਤੁਸੀਂ ਇੱਥੇ ਕੰਮ ਸ਼ੁਰੂ ਕਰ ਦਿਓ, ਤੁਸੀਂ ਮਹੀਨੇ ਦੇ ਬਹੁਤ ਵਧੀਆ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਜਿਹੜੀ ਫਿਲਮ ਦੀ ਕਹਾਣੀ ਕਿੱਦਾਂ ਲਿਖੀ ਦੀ ਆ ਹਨਾ, ਪੂਰੀ ਸਟੈਪ ਬਾਈ ਸਟੈਪ, ਜਾਂ ਨਾਵਲ ਕਿਵੇਂ ਲਿਖੀ ਦਾ ਸਟੈਪ ਬਾਈ ਸਟੈਪ, ਉਹ ਮੈਂ ਤੁਹਾਨੂੰ ਦੱਸ ਦਾਂਗਾ। ਮੇਰਾ ਨਾ ਇੱਕ ਚੈਨਲ ਆ ਖੁਦ ਦਾ ਇੱਕ, ਉਹਦਾ ਨਾਂ ਹੈਗਾ ਸਰੋਏ ਫਿਲਮਜ਼। ਸਰੋਏ ਫਿਲਮਜ਼ ਦੇ ਨਾਂ ਕਰਕੇ ਮੇਰਾ ਇੱਕ YouTube channel ਆ, ਉਹਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਤੁਸੀਂ ਉੱਥੇ ਜਾ ਕੇ ਮਤਲਬ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੈਂ ਪੂਰੀਆਂ ਹੀ ਫਿਲਮ ਮੇਕਿੰਗ ਦੇ ਹੁਣ ਤੋਂ ਮੈਂ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ ਨੇ ਉਹਦੇ ਤੇ, ਤੇ ਉਹਦੇ ਨਾਲ ਮੈਂ ਟੋਟਲੀ ਤੁਹਾਨੂੰ ਦੱਸਦਾ ਰਵਾਂਗਾ ਵੀ ਫਿਲਮ ਪ੍ਰੋਡਕਸ਼ਨ ਕੀ ਹੁੰਦੀ ਆ, ਪੋਸਟ ਪ੍ਰੋਡਕਸ਼ਨ ਕੀ ਹੁੰਦੀ ਆ, ਐਡੀਟਿੰਗ ਕਿਵੇਂ ਕਰੀਦੀ ਆ ਫਿਲਮ ਦੀ ਤੇ ਗਾਣੇ ਦੀ ਐਡੀਟਿੰਗ ਕਿਵੇਂ ਕਰੀਦੀ ਆ, ਮਾਡਲਿੰਗ ਲਈ ਤੁਹਾਡੇ ਵਿੱਚ ਕੀ ਕੀ ਕਾਬਲੀਅਤ ਹੋਣੀ ਚਾਹੀਦੀ ਆ, ਜਾਂ ਫਿਰ ਤੁਸੀਂ ਮਤਲਬ ਵੀ ਸਟੈਪ ਬਾਈ ਸਟੈਪ ਫਿਲਮ ਨੂੰ ਜਿਹੜੀ ਸਟੋਰੀ ਬੋਰਡ ਹੁੰਦਾ ਵਨ ਲਾਈਨ ਕਿਵੇਂ ਲਿਖੀ ਦੀ ਆ, ਪੂਰੀ ਸਕ੍ਰਿਪਟ ਆ ਉਹ ਕਿਵੇਂ ਲਿਖੀ ਦੀ ਆ। ਤਾਂ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਉਹ ਆਪਣੇ ਦੂਸਰੇ ਚੈਨਲ ਦੇ ਉੱਤੇ ਇੱਕ ਵੀਡੀਓ ਬਣਾ ਕੇ ਲੈ ਕੇ ਆਉਂਦਾ ਰਹੂੰਗਾ। ਤੁਸੀਂ ਉਹ ਮੇਰੇ ਚੈਨਲ ਤੇ ਜਾਓ ਤੇ ਜਾ ਕੇ ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਮਤਲਬ ਇਸ ਤਰੀਕੇ ਨਾਲ ਜੇ ਤੁਸੀਂ ਇਸ ਸਟੋਰੀ ਲਾਈਨ ਦੇ ਵਿੱਚ ਤੁਸੀਂ ਆ ਜਾਂਦੇ ਹੋ ਤਾਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਅਗਰ ਤੁਹਾਡਾ ਕੋਈ ਵੀ ਸਵਾਲ ਇਸ ਵੀਡੀਓ ਦੇ ਰਿਗਾਰਡਿੰਗ ਹੈਗਾ ਵਾ, ਫਿਲਮ ਮੇਕਿੰਗ ਦੇ ਰਿਗਾਰਡਿੰਗ ਕੋਈ ਵੀ ਤੁਹਾਡਾ ਸਵਾਲ ਆ, ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ, ਮੈਂ ਤੁਹਾਡੇ ਸਵਾਲ ਦਾ ਜਵਾਬ 100% ਦਵਾਂਗਾ ਜੀ। ਅਗਰ ਤੁਸੀਂ ਫਿਲਮ ਲਾਈਨ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਮਤਲਬ ਸਵਾਲ ਪੁੱਛਣਾ ਚਾਹੁੰਦੇ ਹੋ, ਤਾਂ ਤੁਸੀਂ ਪਲੀਜ਼ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਹੈ ਜੀ। ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਫਿਰ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ। ਮੈਂ ਨਾ 15 ਮਾਰਚ ਤੋਂ ਬਾਅਦ ਪਟਿਆਲੇ ਸ਼ਹਿਰ ਦੇ ਵਿੱਚ ਇੱਕ ਆਪਣੀ ਵਰਕਸ਼ਾਪ ਆ ਜਿਹੜਾ ਮੈਂ ਇਵੈਂਟ ਸ਼ੁਰੂ ਕਰਨ ਜਾ ਰਿਹਾ ਮੈਂ, ਜਿਹੜਾ ਸਿਰਫ ਇੱਕ ਦਿਨ ਦਾ ਹੋਏਗਾ ਜੀ, ਜਿਹਦੇ ਵਿੱਚ ਮੈਂ ਤੁਹਾਨੂੰ 4 ਸਕਿੱਲਾਂ ਸਿਖਾਵਾਂਗਾ। ਮੰਨ ਕੇ ਚੱਲੋ ਅਗਰ ਤੁਸੀਂ ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣਾ ਚਾਹੁੰਦੇ ਹੋ ਨਾ, ਤੁਹਾਡੇ ਅੰਦਰ ਉਹ 4 ਸਕਿੱਲਾਂ ਦਾ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ 4 ਸਕਿੱਲਾਂ ਤੁਹਾਨੂੰ ਆਉਣੀਆਂ ਬਹੁਤ ਜ਼ਰੂਰੀ ਨੇ ਅਗਰ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ online ਘਰੇ ਬੈਠ ਕੇ। ਅਗਰ ਤੁਹਾਨੂੰ ਉਹ 4 ਸਕਿੱਲਾਂ ਨਹੀਂ ਆਉਣਗੀਆਂ ਤਾਂ ਤੁਸੀਂ ਕਿਸੇ ਵੀ ਪਲੇਟਫਾਰਮ ਤੋਂ ਤੁਸੀਂ online ਪੈਸਾ ਨਹੀਂ ਕਮਾ ਸਕੋਗੇ। ਅਗਰ ਤੁਸੀਂ ਘਰੇ ਬੈਠ ਕੇ online ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਮੇਰੀ ਉਹ ਵਰਕਸ਼ਾਪ ਜ਼ਰੂਰ ਜੁਆਇਨ ਕਰੋ ਜੀ, ਕਿਉਂਕਿ ਮੈਂ ਉਹ ਵਰਕਸ਼ਾਪ ਦੇ ਵਿੱਚ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਪ੍ਰੈਕਟੀਕਲ ਕਰਕੇ ਦਿਖਾਵਾਂਗਾ ਵੀ ਤੁਸੀਂ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ, ਤੇ ਵੀਡੀਓ ਦਾ ਥੰਬਨੇਲ ਕਿਵੇਂ ਬਣਾਉਣਾ, ਤੇ ਵੀਡੀਓ ਨੂੰ YouTube, Facebook, Instagram, Telegram ਤੇ WhatsApp ਦੇ ਉੱਤੇ ਤੁਸੀਂ ਕਿਵੇਂ ਅਪਲੋਡ ਕਰਨਾ ਵਾ, ਤੇ ਕੀ ਅਪਲੋਡ ਕਰਕੇ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਸਕਦੇ ਹੋ ਜੀ। ਅਗਰ ਤੁਸੀਂ ਮੇਰੀ ਕਲਾਸ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਸਾਡੀ ਟੀਮ ਕੋਲੋਂ ਅੱਜ ਹੀ ਆਪਣੀ ਸੀਟ ਬੁੱਕ ਕਰਵਾ ਲਓ ਜੀ। 15 ਮਾਰਚ ਤੋਂ ਬਾਅਦ ਪਟਿਆਲੇ ਸ਼ਹਿਰ ਦੇ ਵਿੱਚ ਇਹ ਵਰਕਸ਼ਾਪ ਹੋਵੇਗੀ ਤੇ ਤਰੀਕ ਤੇ ਜਗ੍ਹਾ ਤੁਹਾਨੂੰ ਫੋਨ ਕਰਕੇ ਤੁਹਾਨੂੰ ਦੱਸ ਦਿੱਤਾ ਜਾਊਗਾ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।